ਆਹ ਕੜਛੀ ਜਿਹੜੀ ਆ, ਆਹ ਦੇਖਿਓ, ਆਹ ਕੜਛੀ ਦਿਖਾਉਂਦਾ ਨਾ, ਇਹਦੇ ਉਸਤਾਦ ਨੇ ਇਹਨੂੰ ਦਿੱਤੀ ਸੀ ਚਾਈਨਾ ਦੇ ਫੌਜੀ ਨੂੰ। ਆਹ ਜਿਹੜਾ ਉਸਤਾਦ ਮਰਨ ਲੱਗੇ ਨੇ ਇਹਨੂੰ ਦੇ ਦਿੱਤੀ ਸੀ ਇਹ ਕੜਛੀ ਜੀ। ਇਹ ਬੂਟ 'ਚ ਅੜਾ ਕੇ ਕੜਛੀ ਨਾ ਪੱਥਰ ਦੇ ਓਹਲਿਓਂ ਗਾੜੀ ਕਰਦਾ। ਵੇਖਿਓ ਹੁਣ ਗਾੜੀ ਸਾਰਾ ਸਿਸਟਮ ਸਮਝਣ ਵਾਲਾ ਆ। ਜਿਹੜਾ ਅਮਰੀਕਾ ਦਾ ਫੌਜੀ ਇਹ ਕੜਛੀ ਵੇਖ ਕੇ ਨਾ ਤੇ ਆਂਹਦਾ ਕਿ ਪੁਰਾਣੀ ਖੇਡ ਆ, ਮੈਂ ਕੜਛੀ ਤੇ ਗੋਲੀ ਨਹੀਂ ਮਾਰਨੀ। ਹੁਣ ਉਹ ਮੁੰਡਾ ਬੂਟ 'ਚ ਕੜਛੀ ਅੜਾ ਕੇ ਤੇ ਗਾੜੀ ਕਰਦਾ ਤੇ ਉਹ ਅਮਰੀਕਾ ਦਾ ਫੌਜੀ ਵੇਂਹਦਾ ਰਹਿੰਦਾ ਵਾ। ਅਖੀਰ ਤੇ ਨਾ ਉਹਦਾ ਸਬਰ ਟੁੱਟ ਜਾਂਦਾ ਤੇ ਉਹ ਜਿਹੜਾ ਅਮਰੀਕਾ ਵਾਲਾ ਫੌਜੀ ਆ ਨਾ, ਉਹ ਕੜਛੀ ਨੂੰ ਸਾਹਮਣੇ ਵੇਖ ਕੇ ਤੇ ਉਹਦੇ ਭਾਣੇ ਵੀ ਹੱਥ ਨਾਲ ਕੜਛੀ ਕੀਤੀ ਆ, ਉਹ ਗੋਲੀ ਠੋਕ ਦਿੰਦਾ। ਤੇ ਦੂਜੇ ਬੰਨੇ ਉਹ ਚੀਨਾ ਜਿਹੜਾ ਨਾ, ਉਹ ਦੂਜੇ ਬੰਨੇ ਮੂੰਹ ਕਰਕੇ ਤੇ ਫੌਜੀ ਵੱਲ ਨੂੰ ਸ਼ਿਸ਼ਤ ਬੰਨ੍ਹ ਲੈਂਦਾ। ਉਹ ਕੜਛੀ 'ਚ ਗੋਲੀ ਠੋਕਦਾ ਤੇ ਜਿਹੜੀ ਚੀਨਾ ਦੇ ਫੌਜੀ ਦੀ ਨਿਕਲੀ ਗੋਲੀ, ਉਹ ਸਿੱਧੀ ਟੈਂਕ ਥੱਲੇ ਅਮਰੀਕਾ ਦੇ ਸਿਪਾਹੀ ਦੇ ਮੱਥੇ 'ਚ ਕੜਾਚ ਵੱਜਦੀ ਆ। ਵੇਖੋ ਕਿਹੜੀ ਸਕੀਮ ਨਾਲ ਇਹਨੇ, ਵੇਖੋ।